ਕਿੱਦਾਂ ਚਾਚਾ, ਕੀ ਹਾਲ ਚਾਲ ਤੇਰੇ?
ਠੀਕ ਆ ਬਾਈ।
ਕਰੀ ਜਾਂਦਾ ਫਿਰ ਫਸਲ ਬਾੜੀ ਦੀ ਵਢਾਈ?
ਆਹੋ, ਵੱਢ ਲਈਏ ਬਾਈ।
ਹਾਂ, ਫਸਲ ਤਾਂ ਮਾਰਦੀ ਠਾਠਾਂ ਹੈ।
ਉਹ ਫਿਰ ਹੁਣ ਬਈ ਟਾਈਮ ਨਾਲ ਮਾਰਨੀਆਂ ਹੀ ਆ
ਮੈਂ ਵੀ ਕਿਹਾ ਵੀ ਚਾਚੇ ਦਾ ਸੌਦਾ ਨੇੜੇ ਨਾ ਹੋ ਜਾਵੇ, ਮੈਂ ਵੀ ਲੈ ਜਾਵਾਂ ਹੈਂ।
ਨਹੀਂ, ਲੈ ਜਾ ਬੇਸ਼ੱਕ।
ਹਾਂ।
ਉਦਣ ਤੂੰ ਨਾਲ ਹੀ ਸੀ, ਉਦਣ ਵਾਲਾ ਕੰਮ ਨਾ ਹੋਵੇ।
ਉਦਣ ਵਾਲਾ ਉਹ ਤਾਂ ਆਪਾਂ ਨੂੰ ਪਤਾ ਲੱਗ ਗਿਆ। ਨਹੀਂ, ਮੈਂ ਚਾਚਾ ਤਾਂ ਲੈ ਲਿਜਾਣੇ ਆ ਜੇ ਮੈਂ ਖਾਣੇ ਤਾਂ।
ਨਹੀਂ, ਖਾਣੇ ਖਾਣੇ ਨਾਲ ਜਾਈ, ਨਹੀਂ ਤਾਂ ਵੀਡੀਓ ਬਣੀ ਆ, ਫਿਰ ਵੀਡੀਓ ਵੀ ਨਾ ਹੋਊ ਤਾਂ ਪਾਉਣੇ ਆ।
ਉਹ
ਘਰ ਦੇ ਤਾਂ ਕਹਿੰਦੇ ਨਾ ਪਾਇਓ।
ਨਹੀਂ, ਉਹ ਤਾਂ ਫਿਰ ਤਾਂ ਆਪਣੇ ਨਾਲ ਤੂੰ ਹੀ ਕਹਿੰਦਾ ਵੀ ਚੱਲ ਮੇਰੇ ਨਾਲ ਦੇ ਆਈਏ, ਮਾੜੀ ਕਿੰਨੀ ਹੋਈ
ਹੈਗੀ ਆ। ਨਹੀਂ ਮਾੜੀ ਯਾਰ, ਫੇਰ ਆਹ ਹੀ ਤਾਂ ਇਸ ਕਰਕੇ ਫਿਰ ਕਿਸੇ ਨੂੰ ਕਹਿਣ ਦਾ ਤਾਂ ਕੋਈ ਦੇਣ ਦਾ ਤਾਂ ਫਾਇਦਾ ਹੀ ਨਹੀਂ।
ਨਹੀਂ, ਮੈਂ ਚਾਚਾ ਤਾਂ ਆਇਆ, ਆਪਾਂ ਤਾਂ ਲਿਜਾਣੀਆਂ ਦੋ ਚਾਰ ਗੁੱਛੀਆਂ ਜਿੰਨੀਆਂ ਖਾਣੀਆਂ ਹੈਨਾ।
ਲੈ ਜਾ, ਜਿੰਨੀਆਂ ਵਰਤਣੀਆਂ ਜਾਂ ਲੈ ਜਾ ਤੂੰ ਜਿੰਨੀਆਂ ਮਰਜ਼ੀ, ਇੱਥੇ ਕੋਈ ਸੌ
ਆਹ ਤਾਂ ਫਿਰ ਕਿੱਦਾਂ ਯਾਰ ਮਿੱਤਰ ਆਉਣੇ ਆ, ਵਢਾਈ ਕਰਦਾ ਉਹਨਾਂ ਲਈ।
ਉਹਨਾਂ ਦੇ ਕਰਦੇ ਆ, ਉਹਨੇ ਕਿਹਾ, ਮੈਂ ਕਿਹਾ ਵੀ ਵੱਢ ਦੂੰਗਾ, ਲੈ ਜਾਇਓ।
ਉਹ ਤਾਂ ਚਾਚਾ ਕਈ ਚੰਗੇ ਮਿੱਤਰ ਯਾਰ ਇਹ ਖਾਣ ਪੀਣ ਵਾਲੇ ਵੀ ਆ ਜਾਂਦੇ ਆ।
ਨਹੀਂ, ਵਿੱਚ ਵਧੀਆ ਵੀ ਆ ਜਾਂਦੇ ਬੰਦੇ।
ਉਦਣ ਤਾਂ ਚੰਗੀ ਹੋਈ ਫੇਰ ਉਹ ਜਿਹੜੀ ਆਪ ਦੇ ਕੇ ਆਏ ਆ।
ਉਹ ਫਿਰ ਹੁਣ ਇਹ ਯਾਰ ਕਿਸੇ ਦਿਲ ਦਾ ਆਪਾਂ ਨੂੰ ਕੀ ਪਤਾ ਵੀ ਅਗਲਾ ਕੀ ਆ, ਵੀ ਅਗਲੇ ਨੂੰ ਸਿੱਟਣੇ ਆ ਕਿ ਵਰਤਣੇ ਆ।
ਜਾਂ ਚਾਚਾ ਆਪਾਂ ਨੂੰ ਜਿਹੜਾ ਤੈਨੂੰ ਪਹਿਲਾਂ ਕਹਿੰਦੇ ਵੀ ਨਹੀਂ ਅਸੀਂ ਨਹੀਂ ਚਾਹੀਦੇ ਨਾ।
ਜੇ ਨਹੀਂ ਚਾਹੀਦੇ ਸੀ ਉਦਾਂ ਕਹਿੰਦੇ ਵੀ ਨਹੀਂ।
ਤੂੰ ਸਬਜ਼ੀ ਹੋਰ ਵੀ ਕਈ ਕੁਛ ਦੇ ਕੇ ਆਇਆ ਨਾਲ।
ਉਹ ਫਿਰ ਦੇਣੇ ਯਾਰ, ਸਬਜ਼ੀ ਸੁਬਜ਼ੀ ਸੀਗੀ, ਉਹ ਵੀ ਦੇ।
ਮੈਂ ਉਦਾਂ ਤੈਨੂੰ ਪਹਿਲਾਂ ਵੀ ਕਈ ਵਾਰ ਕਹਿੰਦਾ, ਮੈਂ ਕਿਹਾ ਪੁੱਛ ਕੇ ਜੇ ਕਿਸੇ ਨੂੰ ਚਾਹੀਦੀ ਚੀਜ਼ ਤਾਂ ਦੇ ਦਿਓ, ਨਹੀਂ ਸਿੱਟਣ ਦਾ ਤਾਂ ਫਾਇਦਾ ਨਹੀਂ ਚਾਚਾ।
ਨਹੀਂ। ਉਹ ਤੈਨੂੰ ਪਤਾ ਹੀ ਆ, ਤੂੰ ਨਾਲ ਹੀ ਸੀ, ਜੇ ਉਦਾਂ
ਉਦੋਂ ਫਿਰ ਆਪਾਂ ਉਹ ਜਿਹੜਾ ਉਸ ਕੰਮ 'ਚ ਰਾਤ ਨੂੰ ਇੱਕ ਵਜੇ ਪਹੁੰਚਣਾ ਪਿਆ ਉੱਥੇ।
ਨਹੀਂ ਫਿਰ ਉਹ ਯਾਰ ਕਾਰਾ ਫੇਰ ਹੁਣ ਕੀ ਕਰੀਏ।
ਉਹ ਕਰਨ ਨੂੰ ਕਾਰਾ ਫੇ। ਸ਼ੱਕ ਸੀਗੀ ਪਹਿਲਾਂ।
ਸ਼ੱਕ ਸੀਗੀ, ਤਦੇ ਹੀ ਦੇਖਿਆ ਵੀ ਤਦੇ ਹੀ ਸੀ।
ਮੈਂ ਤਾਂ ਚਾਚਾ ਇਦਾਂ ਕਰ, ਪੰਜ ਕੁ ਗੁੱਛੀਆਂ ਮੈਂ ਲੈ ਜਾਣਾ, ਬਾਕੀ ਜਿਹੜੇ ਤੇਰੇ ਮਿੱਤਰ ਆਉਣ ਵਾਲੇ ਆ ਉਹਨੂੰ ਦੇ ਦੇ।
ਕੋਈ ਨਹੀਂ, ਤੂੰ ਪੰਜ ਲੈ ਜਾ।
ਹੈਂ?
ਬ- ਲੈ ਜਾ, ਵੱਡੇ ਆ ਬਹੁਤ ਆ।
ਮੇਰੇ ਹੁਣ ਤੇਰੇ ਸਿਆਣੇ ਤੇਰੇ ਕਰਨ ਵਾਲਾ ਕੰਮ ਹੈ, ਮੇਰੇ ਤੋਂ ਤਾਂ ਵੱਢ ਵੁੱਡ ਵੀ ਨਹੀਂ ਹੋਣੇ।
ਇਹ ਵੱਢ ਹੋ ਗਿਆ ਬਸ।
ਮੈਂ ਤਾਂ ਉਦੋਂ ਬਾਅਦ ਆ ਜ਼ਿਆਦਾ ਪੈਰਾਂ ਨਾਲ ਮਲ ਦੇਣੇ, ਤੂੰ ਤਾਂ ਵਢਾਈ ਦੇਖ ਤੇਰੀ।
ਨਹੀਂ।
ਕੋਈ ਪੈਰ ਵੀ ਨਹੀਂ ਲੱਗਾ ਦੀਦਾ ਹੈ।
ਨਹੀਂ, ਫਿਰ ਪੈਰ ਹੁਣ ਯਾਰ ਇਹ ਜਿਹੜੇ ਕਰਦੇ ਰਹਿੰਦੇ ਉਹਨਾਂ ਨੂੰ ਪਤਾ ਹੁੰਦਾ।
ਕੀਤਾ ਆ ਜਾਂ ਇਹ ਤਜਰਬਾ ਆ ਚਾਚਾ ਹੈ।
ਜਿਹੜਾ ਕਰਦਾ ਰਹਿੰਦਾ ਉਹਨੂੰ ਪਤਾ ਹੁੰਦਾ।
ਚੱਲ ਇਦਾਂ ਕਰ, ਮੈਂ ਹੁਣ ਬਾਹਰ ਹੀ ਨਿਕਲ ਜਾਣਾ, ਟੁੱਟ ਟੁੱਟੇ ਨਾ ਜਾਣ ਹੈ।
ਆ ਨਹੀਂ ਤੂੰ
ਠੀਕ ਆ, ਆ ਕਰ ਲੈ ਵਢਾਈ ਜਿਹੜੀ ਕਰਨੀ।
ਲੈ ਜਾ।
ਦੋ ਚਾਰ ਗੁੱਛੀਆਂ ਚਾਹੀਦੀਆਂ। ਓਕੇ।
ਕੋਈ ਨੀ, ਕੋਈ ਨੀ, ਲੈ ਜਾ।